ਹੈਲੋ।
ਅ, ਜਿਹੜੇ ਤੁਸੀਂ ਲੋਕ ਅ, ਇੱਥੇ ਪਹੁੰਚੇ ਹੋ, ਕਿਉਂਕਿ ਮੈਂ ਸਮਝਦਾ ਕਿ ਆਸੇ-ਪਾਸੇ ਜਿੱਤ ਦਾ ਮਾਹੌਲ ਵੀ ਹੈ, ਜਸ਼ਨ ਦਾ ਮਾਹੌਲ ਹੈ, ਲੇਕਿਨ ਤੁਸੀਂ ਸਾਡੀ ਗੱਲਬਾਤ ਲੋਕਾਂ ਤੱਕ ਪਹੁੰਚਾਉਣ ਵਾਸਤੇ ਇੱਥੇ ਆਏ ਹੋ।
ਹਾਂਜੀ।
ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਪ੍ਰੈਸ ਵਾਲੇ ਭਰਾਵਾਂ ਦਾ। ਪਹਿਲਾਂ ਤਾਂ ਮੈਂ ਅ, ਤਮਾਮ ਲੁੱਕ ਐਟ ਚੁਣੇ ਹੋਏ ਅ, ਜਿੰਨੇ ਵੀ ਚਾਰ ਐਮਐਲਏ ਨੇ, ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ। ਇੱਕ ਤਾਂ ਮਿਸਟਰ ਰੰਧਾਵਾ ਜਿੱਤੇ ਨੇ ਅ, ਡੇਰਾ ਬਾਬਾ ਨਾਨਕ ਤੋਂ ਔਰ ਜਿੱਤੇ ਨੇ ਉਸ ਤੋਂ ਬਾਅਦ ਚੱਬੇਵਾਲ ਸਾਹਿਬ ਦੇ ਬੇਟੇ, ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ। ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਵਧਾਈ ਦੇਣਾ ਚਾਹੁੰਦਾ ਔਰ ਖਾਸ ਕਰਕੇ ਮੇਰੇ ਛੋਟੇ ਭਰਾ, ਮੇਰੇ ਦਿਲ ਦੇ ਬੜੇ ਕਰੀਬੀ ਔਰ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਬਰਨਾਲਾ ਤੋਂ ਔਰ ਇੱਕ ਆਮ ਘਰ ਨਾਲ ਸੰਬੰਧਿਤ ਰੱਖਣ ਵਾਲਾ ਵਿਅਕਤੀ ਕਾਲਾ ਢਿੱਲੋਂ, ਜਿਨ੍ਹਾਂ ਨੂੰ ਅਸੀਂ ਜ਼ਿਲ੍ਹਾ ਪ੍ਰਧਾਨ ਬਣਾਇਆ ਤੇ ਉਹਨਾਂ ਨੇ ਅੱਜ ਬਰਨਾਲਾ ਦੀ ਸੀਟ ਤੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਕਾਂਗਰਸ ਪਾਰਟੀ ਦੇ ਲਈ ਔਰ ਉਹਨਾਂ ਨੇ ਕਾਂਗਰਸ ਪਾਰਟੀ ਦਾ ਝੰਡਾ ਪੂਰੇ ਪੰਜਾਬ ਦੇ ਵਿੱਚ ਬੁਲੰਦ ਰੱਖਿਆ। ਮੈਂ ਆਪਦੇ ਉਸ ਭਰਾ ਨੂੰ ਵੀ ਵਧਾਈ ਦੇਣੀ ਚਾਹੁੰਦਾ। ਨਾਲ ਹੀ ਨਾਲ ਇਹ ਪਬਲਿਕ ਮੈਂਡੇਟ ਹੈ, ਲੋਕਾਂ ਦਾ ਮੈਂਡੇਟ ਹੈ ਔਰ ਲੋਕਾਂ ਦੇ ਮੈਂਡੇਟ ਨੂੰ ਸਿਰ ਝੁਕਾ ਕੇ ਮੰਨ ਲੈਣਾ ਚਾਹੀਦਾ ਕਿ ਜੋ ਲੋਕਾਂ ਦਾ ਮੈਂਡੇਟ ਹੈ, ਉਹ ਸਾਡੇ ਸਿਰ ਮੱਥੇ।
ਤੇ ਆ ਗਿਆ ਜਾਂ ਫਿਰ ਖੋਲ ਲਿਓ ਵਾਲਾ ਪੋਰਸ਼ਨ ਦੱਸੋ।
ਲੇਕਿਨ ਮੈਂ ਦੋ ਚਾਰ ਗੱਲਾਂ ਇਸ ਚੁਣਾਵੀ ਪ੍ਰਤੀ ਦੱਸਣਾ ਚਾਹੁੰਦਾ। ਸੋ ਅਗਰ ਬਰਨਾਲਾ ਦੀ ਗੱਲ ਕਰੀਏ ਅਸੀਂ, ਤੇ ਬਰਨਾਲਾ ਚ ਕਾਂਗਰਸ ਦੇ ਉਮੀਦਵਾਰ ਇੱਕੀ ਸੌ ਸਤਵੰਜਾ ਵੋਟਾਂ ਦੇ ਫਰਕ ਨਾਲ ਜਿੱਤ ਗਏ, ਯਾਨੀ ਕਿ ਅਠਾਈ ਹਜ਼ਾਰ ਦੋ ਸੌ ਚੁਰੰਜਾ ਵੋਟਾਂ ਕਾਲਾ ਢਿੱਲੋਂ ਜੀ ਨੂੰ ਟੋਟਲ ਪਈਆਂ ਔਰ ਦੂਸਰੇ ਨੰਬਰ ਤੇ ਛੱਬੀ ਹਜ਼ਾਰ ਸਤਾਨਵੇਂ ਵੋਟਾਂ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਆਈ ਔਰ ਬੀਜੇਪੀ ਸਤਾਰਾਂ ਹਜ਼ਾਰ ਨੌਂ ਸੌ ਅਠਵੰਜਾ ਵੋਟਾਂ ਲੈ ਕੇ ਗਈ। ਔਰ ਕਹਿਣ ਦਾ ਭਾਵ ਹੈ ਕਿ ਅਠਾਈ ਹਜ਼ਾਰ ਦੋ ਸੌ ਚੁਰੰਜਾ ਵੋਟਾਂ ਨਾਲ ਸਾਡੀ ਜਿੱਤ ਪ੍ਰਾਪਤ ਉੱਥੇ ਹੋ ਗਈ, ਕਿਉਂਕਿ ਜਿਹੜਾ ਕੰਟੈਸਟ ਸੀਗਾ, ਸਿੱਧਾ ਸਿੱਧਾ ਆਮ ਆਦਮੀ ਪਾਰਟੀ ਦੀਆਂ ਦੋ ਉਮੀਦਵਾਰ ਅਲੱਗ-ਅਲੱਗ ਲੜ ਰਹੇ ਸਨ। ਬੀਜੇਪੀ ਵੀ ਆਪਣਾ ਜਿਹੜਾ ਸਤਾਰਾਂ ਹਜ਼ਾਰ ਨੌਂ ਸੌ ਅਠਵੰਜਾ ਵੋਟਾਂ ਨਾਲ ਸ਼ੇਅਰ ਲੈ ਕੇ ਗਈ ਔਰ ਜਿੱਤ ਸਾਡੇ ਕਾਂਗਰਸ ਦੇ ਉਮੀਦਵਾਰ ਨੂੰ ਉੱਥੇ ਹੋਈ। ਚੱਬੇਵਾਲ ਇਕਵੰਜਾ ਹਜ਼ਾਰ ਨੌਂ ਸੌ ਚਾਰ ਵੋਟਾਂ ਹੀ ਪਈਆਂ ਜਿੱਤਣ ਵਾਲੇ ਉਮੀਦਵਾਰ ਨੂੰ ਔਰ ਦੂਸਰੇ ਨੰਬਰ ਤੇ ਤੇਈ ਹਜ਼ਾਰ ਨਾਲ ਸਾਡਾ ਕਾਂਗਰਸ ਦਾ ਉਮੀਦਵਾਰ ਰਿਹਾ ਔਰ ਬੀਜੇਪੀ ਛਿਆਸੀ ਸੌ ਵੋਟ ਹੀ ਲੈ ਕੇ ਗਈ।
ਹੁਣ ਇੰਟਰਸਟਿੰਗ ਗੱਲ ਹੈ ਡੇਰਾ ਬਾਬਾ ਨਾਨਕ ਤੇ ਗਿੱਦੜਬਾਹਾ। ਡੇਰਾ ਬਾਬਾ ਨਾਨਕ ਆਮ ਆਦਮੀ ਪਾਰਟੀ ਉਨਾਹਠ ਹਜ਼ਾਰ ਵੋਟਾਂ, ਪੰਜ ਨੌਂ ਇੱਕ ਜ਼ੀਰੋ ਚਾਰ, ਤੇ ਕਾਂਗਰਸ ਤਾਂ ਤਰਵੰਜਾ ਹਜ਼ਾਰ ਵੋਟ ਲੈ ਕੇ ਗਈ। ਬੀਜੇਪੀ ਕੇਵਲ ਪੈਂਹਠ ਸੌ ਵੋਟ ਲੈ ਕੇ ਗਈ। ਜਿਹੜੀ ਉਹ ਤਰਵੰਜਾ ਹਜ਼ਾਰ ਵੋਟ ਸੀ, ਉਹ ਲਾਸਟ ਟਾਈਮ ਦੇ ਨਾਲੋਂ ਡੇਰਾ ਬਾਬਾ ਨਾਨਕ ਦੇ ਉਮੀਦਵਾਰ ਵੱਧ ਵੋਟਾਂ ਲੈ ਕੇ ਗਏ, ਯਾਨੀ ਕਿ ਕਾਂਗਰਸ ਨੇ ਆਪਦੀ ਜਿਹੜੀ ਜਿਹੜੀ ਵੋਟ ਸੀਗੀ ਉਹਨੂੰ ਉਵੇਂ ਸਿਕਿਉਰ ਕਰਕੇ ਰੱਖਿਆ। ਹਾਲਾਂਕਿ ਵੋਟ ਪਰਸੈਂਟੇਜ ਵੀ ਘੱਟ ਸੀਗਾ ਉੱਥੇ, ਲੇਕਿਨ ਉਹਨੇ ਆਪਦਾ ਉਵੇਂ ਬਰਕਰਾਰ ਸਿਕਿਉਰ ਵੋਟ ਰੱਖੀ, ਲੇਕਿਨ ਅਸੀਂ ਉਹ ਚੁਣਾਵ ਹਾਰ ਗਏ।